ਗੁਰਦਾਸਪੁਰ ਦੇ ਮੁੱਖ ਬਾਜ਼ਾਰ ਵਿੱਚੋਂ ਇੱਕ ਬਜ਼ੁਰਗ ਦੇ ਵੀਹ ਹਜ਼ਾਰ ਰੁਪਏ ਲੁੱਟ ਲੈਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਪੀੜਤ ਬਜ਼ੁਰਗ ਪਿਆਰਾ ਸਿੰਘ ਵਾਸੀ ਸੇਖਾ ਨੇ ਦੱਸਿਆ ਕਿ ਉਹ ਬੈਂਕ ਵਿੱਚੋਂ ਵੀਹ ਹਜ਼ਾਰ ਰੁਪਏ ਕਢਵਾ ਕੇ ਬਾਜ਼ਾਰ ਗਿਆ ਸੀ ਅਤੇ ਜਦੋਂ ਆਪਣੀ ਵਿੱਕੀ ਉੱਤੇ ਥੈਲਾ ਰੱਖ ਕੇ ਉਹ ਦੁਕਾਨ ਦੇ ਅੰਦਰ ਗਿਆ ਅਤੇ ਜਦੋਂ ਦੁਕਾਨ ਦੇ ਬਾਹਰ ਆਇਆ ਤਾਂ ਵੇਖਿਆ ਕਿ ਉਸਦੇ ਥੈਲੇ ਵਿੱਚੋਂ ਵੀਹ ਹਜ਼ਾਰ ਲੁੱਟ ਲਏ ਗਏ ਸਨ। ਦੂਜੇ ਪਾਸੇ ਮੌਕੇ ਤੇ ਪੁੱਜੇ ਪ੍ਰਮੁੱਖ ਸਮਾਜ ਸੇਵਕ ਰਜਿੰਦਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਉੱਤੇ ਸਵਾਲੀਆ ਨਿਸ਼ਾਨ ਲਗਾਏ ਹਨ ਅਤੇ ਉਸਨੇ ਐਸਐਸਪੀ ਅਤੇ ਡੀਸੀ ਕੋਲੋਂ ਮੰਗ ਕੀਤੀ ਹੈ ਕਿ ਲੋਕਾਂ ਦੀ ਸੁਰੱਖਿਆ ਨੂੰ ਸੁਨਿਸ਼ਚਿਤ ਕੀਤਾ ਜਾਵੇ ਤਾਂ ਜੋ ਲੁੱਟ ਮਾਰ ਦੀਆਂ ਘਟਨਾਵਾਂ ਤੇ ਰੋਕ ਲੱਗ ਸਕੇ।
ਪਿਆਰਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸੇਖਾ।
ਕਿੱਥੇ ਆਏ, ਕੀ ਲੈਣ ਆਏ ਬਾਜ਼ਾਰ?
ਸੇਖਾ ਪਿੰਡ ਸੇਖਾ।
ਬਾਜ਼ਾਰ ਕੀ ਕਰਨ ਆਏ ਸੀ?
ਬਾਜ਼ਾਰ ਮੈਂ ਮਤਲਬ ਥੋੜਾ ਸਮਾਨ ਲੈਣਾ ਤੇ ਪੈਨਸ਼ਨ ਲੈਣੀ ਆਪਣੀ।
ਕੀ ਗੱਲਬਾਤ ਹੋਈ ਸਾਰੀ? ਕਿੰਨੇ ਪੈਸੇ ਲੈ ਕੇ ਆਏ?
ਵੀਹ ਹਜ਼ਾਰ ਰੁਪਈਆ।
ਕੀ ਕਿਵੇਂ ਨਿਕਲੇ, ਕੌਣ ਲੈ ਗਿਆ ਮਤਲਬ ਪੈਸੇ?
ਹੈਂ?
ਕਿਵੇਂ ਨਿਕਲ ਗਏ ਪੈਸੇ ਤੁਹਾਡੇ?
ਝੋਲੇ ਦੇ ਨਾਲ ਹੀ ਝੋਲਾ ਟੰਗਿਆ ਦਾ, ਹੁਣ ਝੋਲੇ ਦਾ ਕੀ ਕਹਿ ਸਕਦੇ ਹਾਂ।
ਪੈਸੇ ਵੀ ਝੋਲੇ ਵਿੱਚ ਪਾਏ ਸੀ?
ਝੋਲੇ 'ਚ ਹੀ ਪਿਆ ਕੇ ਬੈਗ ਦੇ ਵਿੱਚ ਪੈਸੇ, ਕਾਪੀਆਂ ਮੇਰੀਆਂ ਉਹਦੇ ਵਿੱਚ ਹੀ ਆ, ਬੈਂਕ ਦੇ ਉੱਤੇ ਕਾਪੀਆਂ, ਇਹ ਵੀ ਕਾਪੀ।
ਸਾਰਾ ਝੋਲਾ ਹੀ ਲੈ ਗਏ ਕਿ ਪੈਸੇ ਕੱਢ ਕੇ?
ਨਹੀਂ, ਵਿੱਚੋਂ ਬੈਗ ਕੱਢ ਕੇ ਲੈ ਗਏ।
ਤੁਹਾਨੂੰ ਪਤਾ ਨੀ ਲੱਗਿਆ ਕੌਣ ਆ?
ਨਾ, ਜੇ ਪਤਾ ਲੱਗਦਾ ਤੇ ਮੈਂ ਫਿਰ।
ਉਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਕੋਈ?
ਹੈਂ?
ਪੁਲਿਸ ਨੂੰ ਦਿੱਤੀ ਸ਼ਿਕਾਇਤ? ਪੁਲਿਸ ਨੂੰ ਕਿਹਾ ਵਾ, ਕੰਪਲੇਂਟ ਦਿੱਤੀ ਪੁਲਿਸ ਨੂੰ?
ਮੈਂ ਨਹੀਂ ਅਜੇ ਨਹੀਂ ਮੈਂ ਕੋਈ।
ਰਜਿੰਦਰ ਕੁਮਾਰ, ਪ੍ਰਮੁੱਖ ਸਮਾਜ ਸੇਵਕ, ਗੁਰਦਾਸਪੁਰ।
ਕੀ ਗੱਲਬਾਤ ਹੋਈ ਸਾਰੀ ਬਾਬਾ ਜੀ?
ਮੈਂ ਮੇਨ ਬਾਜ਼ਾਰ ਤੋਂ ਲੰਘ ਰਿਹਾ ਸੀ, ਕੱਲ੍ਹ ਪਰਸੋਂ ਮੇਰੇ ਭੂਆ ਦੀ ਡੈਥ ਹੋ ਗਈ ਤੇ ਮੈਂ ਉਹਨਾਂ ਦਾ ਸਮਾਨ ਲੈਣ ਆਇਆ। ਮੈਂ ਅੱਗੋਂ ਦੇਖਿਆ ਤੇ ਵਿਚਾਰੇ ਬਜ਼ੁਰਗ ਹੀ ਇੱਥੇ ਬੜੇ ਘਬਰਾਏ ਦੇ। ਮੈਂ ਰਾਹ ਜਾਂਦੇ ਇਨਸਾਨੀਅਤ ਦੇ ਨਾਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ, ਤੁਸੀਂ ਬੜੇ ਘਬਰਾਏ ਦੇ ਹੋ, ਕੰਬਣ ਕਿਉਂ ਡੇ ਹੋ? ਇਹ ਕਹਿੰਦੇ ਮੈਂ ਬੈਂਕ 'ਚੋਂ ਪੈਸੇ ਕਢਾ ਕੇ ਬਾਜ਼ਾਰ 'ਚ ਕੋਈ ਆਪਣਾ ਸਮਾਨ ਲੈਣ ਆਇਆ, ਇੱਥੇ ਦੁਨੀ ਹਕੀਮ ਦੇ ਨਾਲ ਹੀ ਵਾਣ ਵਾਲੀ ਦੁਕਾਨ ਆ, ਇਹ ਤੋਂ ਸਮਾਨ ਲੈਣ ਆਏ। ਇਹਨਾਂ ਕੋਲ ਇੱਕ ਸਕੂਟਰੀ ਸੀ, ਸਕੂਟਰੀ ਅੱਗੇ ਇਹਨਾਂ ਨੇ ਆਪਣਾ ਬੈਗ ਲਾਇਆ ਸੀ ਜਿਹਦੇ ਵਿੱਚ ਬੈਂਕ 'ਚੋਂ ਪੈਸੇ ਕਢਾ ਕੇ ਲਿਆਂਦੇ, ਉਹ ਵੀਹ ਹਜ਼ਾਰ ਰੁਪਈਆ ਇਹਨਾਂ ਵਿੱਚ ਪਾਇਆ ਸੀ। ਪਿੱਛੋਂ ਕੋਈ ਮੁੰਡੇ ਇਹਨਾਂ ਦੇ ਬੈਂਕ 'ਚੋਂ ਮੇਰਾ ਖਿਆਲ ਲੱਗ ਗਏ। ਉਹਨਾਂ ਨੇ ਇੱਥੇ ਆਣ ਕੇ ਜਦੋਂ ਇਹਨਾਂ ਦਾ ਧਿਆਨ ਅੰਦਰ ਦੁਕਾਨ ਵੱਲ ਹੋਇਆ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਉਹ ਮੇਰੇ ਵੀਹ ਹਜ਼ਾਰ ਰੁਪਈਏ ਵਿੱਚੋਂ ਕੱਢ ਕੇ ਲੈ ਗਏ ਨੇ।
ਵਿੱਚ ਕਾਪੀਆਂ।
ਤੇ ਬੜੀ ਮਾੜੀ ਗ- ਅ, ਘਟਨਾ ਹੋਈ ਹੈ। ਵਿੱਚ ਪਰਸ ਵੀ ਇਹਨਾਂ ਦਾ, ਉਹ ਵੀ ਲੈ ਗਏ, ਕੋਈ ਜ਼ਰੂਰੀ ਕਾਗਜ਼ ਵੀ ਉਹ ਵੀ ਲੈ ਗਏ ਨੇ। ਦਿਨ ਬ ਦਿਨ ਅਸੀਂ ਵੀ ਦੇਖਣ ਡਿਆ, ਸੋਸ਼ਲ ਮੀਡੀਆ ਤੇ ਨਿਊਜ਼ ਆਉਣ ਡਈਆਂ ਵਾ, ਦਿਨ ਬ ਦਿਨ ਕੋਈ ਨਾ ਕੋਈ ਘਟਨਾਵਾਂ ਇੱਥੇ ਹੋਣ ਡਈਆਂ। ਕਿਤੇ ਕੋਈ ਮੋਟਰਸਾਈਕਲ ਚੋਰੀ ਹੋਣ ਡਿਆ, ਕਿਤੇ ਦੁਕਾਨਾਂ ਦੇ ਤਾਲੇ ਟੁੱਟੇ ਜਾਣ ਡਿਆ, ਕਿਤੇ ਰਾਹ ਜਾਂਦੇ ਨੂੰ ਲੁੱਟਿਆ ਜਾ ਰਿਹਾ, ਕਿਸੇ ਦੀਆਂ ਵਾਲੀਆਂ, ਕਿਸੇ ਦੀ ਚਾਨੀ, ਕਿਸੇ ਦੀ ਰਿੰਗ, ਕਿਸੇ ਕੋ ਮੋਬਾਈਲ ਖੋਹਿਆ ਜਾਣ ਡਿਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਕੰਮ ਕਰਨੀ ਨੀਂਦ ਸੁੱਤਾ ਵਾ। ਇੱਥੋਂ ਦੀ ਪੁਲਿਸ ਵੀ ਮੈਂ ਵੇਖਿਆ ਜ਼ਿਆਦਾਤਰ ਚਲਾਨ ਕੱਟਣ ਦੇ ਵਿੱਚ ਹੀ ਬਿਜੀ ਹੈ, ਨਾ ਕਿ ਪਬਲਿਕ ਦੀ ਕੋਈ ਉਹਨਾਂ ਨੂੰ ਇੱਕ ਪਰਸੈਂਟ ਵੀ ਕਿਤੇ ਧਿਆਨ ਨਹੀਂ ਹੈਗਾ ਵੀ ਆਪਾਂ ਕਿਤੇ ਲੋਕਾਂ ਦਾ ਵੀ ਬਚਾਅ ਕਰੀਏ, ਲੋਕਾਂ ਨੂੰ ਵੀ ਸੇਫ ਰੱਖੀਏ। ਮੈਂ ਗੁਰਦਾਸਪੁਰ ਦੇ ਐਸਐਸਪੀ ਡੀ ਔਰ ਡੀਸੀ ਗੁਰਦਾਸਪੁਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਭਈ ਆ ਜਿਹੜੀਆਂ ਲੁੱਟ ਦੀਆਂ, ਲਗਾਤਾਰ ਚੋਰੀ ਦੀਆਂ ਘਟਨਾਵਾਂ ਹੋਣ ਡਈਆਂ, ਇਹਨੂੰ ਠੱਲ ਪਾਈ ਜਾਏ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਸੰਗਠਨਾਂ ਨੂੰ ਲੈ ਕੇ ਥਾਣਾ ਸਿਟੀ ਦੇ ਬਾਹਰ ਇੱਕ ਬਹੁਤ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ।
ਹੁਣ ਇਹਨਾਂ ਸ਼ਿਕਾਇਤ ਸ਼ਿਕਾਇਤ ਦਰਜ ਕਰਾਈ ਕੋਈ?
ਇਹ ਸ਼ਿਕਾਇਤ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਐਸਐਚਓ ਸਿਟੀ ਕੋਲ ਜਾਓ, ਆਪਣੀ ਜਾ ਕੇ ਉੱਥੇ ਸ਼ਿਕਾਇਤ ਦਰਜ ਕਰਾਓ।